ਫਿਰ ਹੁਣ ਕੀ ਕਰਨਾ?
ਹੁਣ ਪਹਿਲਾਂ ਦੂਜੀਆਂ ਰੋਟੀਆਂ ਲਾਉਂਦੀ ਹਾਂ, ਫਿਰ ਉਹਦਾ ਬਣਾਉਂਗੀ ਬਾਅਦ ਚ।
ਸੋ ਲਓ ਗਾਇਜ਼, ਦੁੱਧ ਉਬਲਦਾ, ਇੱਧਰ ਆਪਣੇ ਚੌਲ ਧਰੇ ਹੋਏ ਆ। ਸੋ ਅੱਜ ਤੁਹਾਨੂੰ ਨਵੀਂ ਰੈਸਪੀ ਮਾ ਵੀ ਦੁੱਧ ਆ ਗਿਆ ਤੇਰਾ ਉੱਪਰ ਨੂੰ। ਦੇਖ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਕੋਈ ਨਾ, ਮੇਰੀ ਨਿਗਾਹ ਉਹਦੇ 'ਚ ਆ।
ਦੁੱਧ ਪੁੱਤ ਉਬਲਦੇ ਦੇਰ ਨਾਲ ਆਉਂਦੇ ਨੇ, ਇਹ ਉਬਲ ਜਾਂਦੇ ਆ। ਬਾਕੀ ਕੀ ਕਹਿੰਦੇ ਆ, ਅੱਜ ਤੁਹਾਨੂੰ ਆਪਾਂ ਨਵੀਂ ਰੈਸਪੀ ਦਿਖਾਵਾਂਗੇ, ਚਾਕਲੇਟ ਵਾਲਾ ਪਰੌਂਠਾ।
ਨੂਰ ਨੇ ਦੇਖਿਆ, ਮੇਰੇ ਮਗਰ ਪਈ ਹੋਈ ਆ 5 ਵਜੇ ਦੀ, 4 ਦੀ ਜਦਾਂ ਦੀ।
ਸੋ ਮੈਨੂੰ ਇੱਕ ਗੱਲ ਦੱਸਿਓ ਵੀ ਓਸ਼ੋ ਜੀ ਤੁਹਾਡੀ ਜ਼ਿੰਦਗੀ 'ਚ ਵੀ ਹੈਗੇ ਨੇ ਕੁਛ ਨਾ ਕੁਛ, ਜਿਨ੍ਹਾਂ ਨੂੰ ਆਪਦੀ ਗੱਲ ਪ੍ਰਵਚਨ ਲੱਗਦੀ ਆ, ਦੂਜੇ ਦੀ ਮਿਹਣਾ ਲੱਗਦੀ ਆ? ਸੋ ਇੱਦਾਂ ਦੇ ਭੱਦਰ ਪੁਰਸ਼ਾਂ ਨੂੰ ਦੂਰੋਂ ਹੀ ਸਲਾਮ ਆ, ਦੂਰ ਰਿਹਾ ਕਰੋ ਇਹਨਾਂ ਤੋਂ, ਬਹੁਤ ਸਮਝਾਉਂਦੇ ਨੇ, ਹਨਾ। ਸੋ ਨਹਾਤੇ ਤੇ ਆਪਾਂ ਠੰਡ ਲੱਗਦੀ ਸੀ, ਨਹਾ ਕੇ ਹੁਣ ਠੰਡ ਹਟ ਗਈ। ਸੋ ਭਾਈ ਮੈਨੂੰ ਬਹੁਤ ਟੱਕਰਦੇ ਨੇ ਇੱਦਾਂ ਦੇ, ਹਨਾ, ਵੀ ਆਪ ਦੀ ਗੱਲ ਇਹਨਾਂ ਦੀ ਪ੍ਰਵਚਨ ਹੁੰਦੀ ਆ। ਜੇ ਮਾੜੀ ਮੋਟੀ ਤੁਹਾਨੂੰ ਉਹਨਾਂ ਦੇ ਮੰਨ ਲਓ ਵੀ ਮੌਕੇ 'ਤੇ ਵੀ ਬੁਰੀ ਲੱਗੇ ਨਾ, ਤੁਸੀਂ ਰਿਐਕਟ ਕਰ ਦੋ ਵੀ ਇੱਦਾਂ ਕਾਹਤੇ ਕਿਹਾ, ਫਿਰ ਉਹ ਕਹਿੰਦੇ ਵੀ ਜਸਟ ਫਨ, ਮੈਂ ਤਾਂ ਮਜ਼ਾਕ ਕੀਤਾ। ਫਿਰ ਉਹ ਮਜ਼ਾਕ ਕਰ ਦਿੰਦੇ ਆ ਤੁਹਾਨੂੰ। ਨਾ ਨਾ, ਰਿਸ਼ਤੇ ਰੁਸ਼ਤੇ ਵਾਲਾ ਚੱਕਰ ਨਹੀਂ ਹੁੰਦਾ ਉਹ 'ਚ। ਉਹ 'ਚ ਚਾਹੇ ਤੁਸੀਂ ਅਗਲੇ ਦੇ ਕੁਛ ਵੀ ਲੱਗਦੇ ਹੋ, ਅਗਲਾ ਮਜ਼ਾਕ ਕਰਦਾ ਹੁੰਦਾ, ਉਹਨੂੰ ਸੀਰੀਅਸ ਨਾ ਲਿਆ ਕਰੋ। ਉਮਰ ਦਾ ਕੀ ਹੈ ਇਹ 'ਚ? ਨਾ ਕੋਈ ਚਾਹੇ ਚਾਚਾ ਤਾਇਆ, ਭਾਬੀ, ਮਾਸੀ, ਆਂਟੀ, ਚਾਚੀ, ਜੋ ਵੀ ਮਰਜ਼ੀ ਲੱਗਦੀ ਆ, ਉਹਨਾਂ ਨੂੰ ਇਹ ਨਹੀਂ ਹੁੰਦਾ ਵੀ ਮੈਂ ਕਹਾਂ ਤੇਰੀ ਸਾਲੀ ਲੱਗਦੀ ਆ ਮਜ਼ਾਕ ਕਰਨ ਨੂੰ। ਉਹਨਾਂ ਦੀ ਗੱਲ ਉਹ ਮਜ਼ਾਕ ਹੀ ਹੁੰਦੀ ਆ, ਜਾਂ ਪ੍ਰਵਚਨ ਸਮਝ ਕੇ ਮੰਨ ਲਿਆ ਕਰੋ, ਕਿਉਂਕਿ ਉਹਨਾਂ ਨੇ ਜ਼ਿੰਦਗੀ 'ਚ ਕੋਈ ਗਲਤੀ ਨਹੀਂ ਕਰੀ ਹੁੰਦੀ। ਉਹਨਾਂ ਨੂੰ ਤੁਹਾਡਾ ਬਹੁਤ ਫਿਕਰ ਹੁੰਦਾ ਵੀ ਤੁਸੀਂ ਗਲਤ ਨਾ ਕਰ ਦੋ ਕੁਛ। ਕਿ ਤੂੰ ਹੱਸਦੀ ਆ, ਤੈਨੂੰ ਨਹੀਂ ਮਿਲਦੇ ਇਹੋ ਜਿਹੇ ਸਮਝਾਉਣੇ ਵਾਲੇ? ਫੋਨ ਲਾ ਕੇ ਸਮਝਾਉਂਦੇ ਨਹੀਂ ਤੈਨੂੰ ਵੀ ਮਨਪ੍ਰੀਤ ਇਹ ਕੰਮ ਆਏ ਨਹੀਂ, ਮਨਪ੍ਰੀਤ ਇਹ ਕੰਮ ਆਏ ਨਹੀਂ?
ਨਾ, ਮੇਰੇ ਸੰਪਰਕ 'ਚ ਇਹ
ਮਨਪ੍ਰੀਤ ਮਜ਼ਾਕ ਆ, ਮਨਪ੍ਰੀਤ ਅਸੀਂ ਤਾਂ ਕਦੇ ਕਿਹਾ ਹੀ ਨਹੀਂ, ਕਹਿ ਕੇ ਮੁੱਕਰ ਜਾਂਦੇ ਆ ਬਈ।
ਮੇਰੇ ਸੰਪਰਕ 'ਚ ਬਹੁਤ ਘੱਟ ਲੋਕ ਨੇ।
ਸੋ ਇਹਨਾਂ ਦੇ ਸੀਰੀਅਸ ਨਾ ਲਿਆ ਕਰੋ, ਹਨਾ।
ਮੇਰੇ ਸੰਪਰਕ 'ਚ ਘੱਟ ਨੇ।
ਹੂੰ।
ਮੇਰੇ ਹੈਗੇ ਇੱਕ ਦੋ ਜਾਣੇ ਆ ਬਸ ਮੇਨ ਮੇਨ ਆ। ਉਹ ਵਿਚਾਰੇ ਮੈਨੂੰ ਕੁਛ ਨਹੀਂ ਸੁਣਾਉਂਦੇ, ਉਹ ਆਪਦੀ ਦੁੱਖ ਕਹਾਣੀ ਸੁਣਾ ਕੇ ਫੋਨ ਕੱਟ ਦਿੰਦੇ।
ਵਧੀਆ। ਉਹ ਆਪੇ ਬਹੁਤ ਦੁਖੀ ਨੇ।
ਹਾਂ, ਜਿੰਨੇ ਕੁ ਹੈਗੇ ਆ।
ਸੋ ਮੈਂ ਤੁਹਾਨੂੰ ਫੇਰ ਕਹਿਣਾ ਬਾਈ, ਕਿਸੇ ਦੀ ਗੱਲ ਦਾ ਸੀਰੀਅਸ ਨਾ ਲਿਆ ਕਰੋ, ਨਾ ਤੁਸੀਂ ਮੇਰੀ ਗੱਲ ਨੂੰ ਸੀਰੀਅਸ ਲਿਆ ਕਰੋ, ਠੀਕ ਆ। ਬਸ ਇੱਕ ਗੱਲ ਸਮਝ ਲਿਆ ਕਰੋ ਵੀ ਜੋ ਤੁਹਾਨੂੰ ਅਗਲੇ ਨੇ ਕਹਿਤੀ, ਉਹ ਤੁਸੀਂ 100% ਮੰਨਣੀ ਆ। ਉਹ ਤੁਹਾਡੇ ਫਾਇਦੇ ਵਾਸਤੇ ਕਹੀ ਆ ਬਹੁਤ ਜ਼ਿਆਦਾ, ਠੀਕ ਆ। ਤੁਸੀਂ ਨਹੀਂ ਕਹਿਣਾ ਉਹ 'ਤੇ ਕੁਛ ਵੀ। ਜੇ ਤੁਸੀਂ ਕਹਿ ਤਾ, ਫਿਰ ਤਾਂ ਜਿਹੋ ਜਿਹਾ ਮਰਡਰ ਕਰਤਾ, ਜਿਹੋ ਜਿਹੀ ਤੁਸੀਂ ਅਗਲੇ ਨੂੰ ਕਹਿ ਤੀ। ਅਗਲੇ ਤੋਂ ਸੁਣ ਲਓ ਬੀਬੇ ਬੱਚੇ ਬਣ ਕੇ, ਫਿਰ ਠੀਕ ਆ।
ਸੋ ਮੇਨ ਗੱਲ, ਪਰੌਂਠਾ ਚਾਕਲੇਟ ਵਾਲਾ ਬਣੂਗਾ, ਧੱਕੇ ਨਾਲ ਨਹੀਂ ਕਹਿੰਦੇ ਬਾਈ, ਆਪਦਾ ਬਣਾ ਕੇ ਖਾ ਲਿਓ। ਲਾਇਓ ਕੱਫਣ ਤੇ ਜੇਬ ਵਿੱਚ ਪਾ ਦਿਓ। ਸੋ ਜੇ ਤੁਸੀਂ ਨਹੀਂ ਸੁਣ ਸਕਦੇ, ਤੁਹਾਨੂੰ ਮੈਂ ਇਹਨਾਂ ਦਾ ਇੱਕ ਹੱਲ ਦੱਸ ਦਿੰਦਾ, ਉਹ ਤੁਸੀਂ ਕਰ ਸਕਦੇ ਆ ਜੇ ਤੁਸੀਂ ਕਰਨਾ ਹੋਵੇ। ਉਹ ਹੱਲ ਕੀ ਆ? ਇਹਨਾਂ ਨੂੰ ਕਹਿ ਦਿਆ ਕਰੋ ਵੀ ਆਪਾਂ ਵਰਕਾ ਪਾੜਤਾ ਤੁਹਾਡੇ ਵਾਲਾ। ਨਾ ਅਗਲੇ ਦੇ ਮੱਥੇ ਲੱਗੋ, ਨਾ ਪ੍ਰਵਚਨ ਸੁਣੋ, ਨਾ ਤੁਸੀਂ ਮਿਹਣੇ ਮਾਰੋ। ਇਹ ਚੀਜ਼ ਦਾ ਹੱਲ ਹੁੰਦਾ, ਕਿਉਂਕਿ ਉਹਦਾ ਕਹਿਣਾ ਇਹ ਜਿਹੜਾ ਸਮਾਂ ਚੱਲਦਾ ਨਾ, ਇਹ ਸਮਾਂ ਰੁੱਸੇ ਨੂੰ ਮਨਾਉਣ ਦਾ ਨਹੀਂ, ਰੁੱਸੇ ਨੂੰ ਛੱਡਣ ਦਾ ਚੱਲਦਾ। ਸੋ ਫਿਰ ਉਹਨਾਂ ਨੂੰ ਛੱਡਣ 'ਚ ਭਲਾਈ ਆ, ਪਰ ਉਹ ਇਹੋ ਜਿਹੀ ਝੂਲ ਦੀ ਵਿੰਗੀ ਚੂਲ ਆ, ਉਹ ਛੱਡਣਗੇ ਵੀ ਤਾਂ ਮਿਹਣੇ ਮਾਰ ਕੇ ਛੱਡਣਗੇ, ਨਾ ਪ੍ਰਵਚਨ ਸੁਣਾ ਕੇ ਸੱਚ ਤੁਹਾਨੂੰ। ਸੋ ਇਹ ਪ੍ਰਵਚਨ ਉਹਨਾਂ ਨੂੰ ਕਹਿ ਦਿਆ ਕਰੋ ਵੀ ਕਿੰਨੇ ਕੁ ਸੁਣਾਉਣੇ ਆ, ਮੈਂ ਬਥੇਰੇ ਸੁਣਦਾ, ਵੀ ਮੈਨੂੰ ਨਾ ਸੁਣਾਓ। ਕਿਉਂਕਿ ਜੇ ਤੁਸੀਂ ਕੋਈ ਗੱਲ ਕਹਿ ਤੀ ਨਾ, ਫਿਰ ਉਹਨਾਂ ਨੂੰ ਇਹੀ ਲੱਗਣੀ ਆ ਵੀ ਸਾਨੂੰ ਕਹੀ ਆ। ਸੋ ਇਹ ਤੋਂ ਬਿਹਤਰ ਆ ਉਹਨਾਂ ਨੂੰ ਕਹੋ ਵੀ ਆਪਾਂ ਵਰਤਣਾ ਨਹੀਂ। Thank you. ਕੀ ਕਹਿੰਦੀ ਆ ਨੂਰ?
ਮੈਂ ਕਹਿੰਦੀ, ਮੈਂ ਕਿਹਾ ਦੇਖਿਆ ਤਾਂ ਪੂਰਾ ਓਵਰ ਰੱਖਾ ਕਿ 2 ਮਿੰਟ ਘੱਟ ਰੱਖਾ।
ਓ ਵੈਰੀ ਗੁੱਡ। ਭੂਰਾ ਦਿਖਾਉਂਦੀ ਆ ਉਹ ਮਨਪ੍ਰੀਤ, ਝਾੜ ਕੇ ਚਾਦਰ ਤੇਰੇ ਭੂਰੇ ਵਾਲੀ, ਉੱਪਰ ਭੂਰੇ ਦੀ ਤਹਿ ਲਾ ਕੇ ਰੱਖਤੀ। ਲੈ ਮੇਰੀ ਸਿਆਣੀ ਧੀ, ਲੈ ਮੇਰੀ ਫੁਕਰੀ, ਲੈ।
ਛੱਡਾ।
ਹਰੇਕ ਨੂੰ ਬਾਈ ਆਪਦਾ ਭਾਣਾ। ਯਾਰ ਮੈਂ ਕਿਸੇ ਨੂੰ ਕੋਈ ਨਹੀਂ ਕਹਿੰਦਾ ਹੈਗਾ, ਐਵੇਂ ਨਾ ਮੇਰੀ ਗੱਲ ਨੂੰ ਸੀਰੀਅਸ ਲੈ ਲਿਆ ਕਰੋ।
ਮੈਂ
ਸੋ ਆਪਾਂ ਤਾਂ ਹੈ ਪੁੱਤ।
ਜਿੱਦਣ ਮੈਨੂੰ ਛੁੱਟੀ ਹੁੰਦੀ, ਉਦਣ ਮੈਂ ਜਦੋਂ ਮੈਂ ਨਹੀਂ ਸਕੂਲ ਉਧਰ ਕਿਸੇ ਨੇ ਨਹੀਂ ਤੇ ਮੰਮਾ ਤੋਂ ਖੁਦ ਪੁੱਛ ਲਓ।
ਓ ਵੈਰੀ ਗੁੱਡ।
ਅੱਜ ਸ਼ੀਸ਼ੇ ਦੇ ਅੰਦਰ ਸਾਫ਼ ਕੀਤੇ, ਉਹ ਹੱਥ ਲੱਗੇ ਪਏ ਸੀ ਲੋਸ਼ਨ ਵਾਲੇ।
ਕਿਹਨੇ ਲਾਏ ਤੇ?
ਉਹਨੇ, ਮੈਂ ਹੀ ਸਾਫ਼ ਕੀਤਾ।
ਫੇਰ? ਤੂੰ ਵੀ ਮੇਰੇ ਵਾਂਗੂ ਗਲਤੀ ਮੰਨੀ ਜਾਂਦੀ ਹੈ, ਗਲਤੀ ਤਾਂ ਮੰਨੀ ਦੀ ਨਹੀਂ ਹੁੰਦੀ। ਆਹ ਸ਼ੀਸ਼ੀ ਖੜੀ ਕਰ, ਤੇਲ ਡੁੱਲਦਾ ਜੌਨਸਨ ਬੇਬੀ।
ਨਹੀਂ, ਧੱਕਾ ਲੱਗਿਆ ਹੋਇਆ। ਹੈਂ?
ਕਿਉਂ ਕਿਉਂ ਡੁੱਲਦਾ?
इसका क्या करेंगे? कोई ना, ਸੁੱਕ ਜਾਏਗਾ।
ਹੂੰ।
ਸੁੱਕ ਜੂਗਾ। ਮੈਂਨੇ ਦੋ ਪੱਟੀਆਂ ਬੰਨੀਆਂ ਹੋਈਆਂ ਤੇ।
ਉਹ ਡੱਬੇ ਜੇ ਖਾਲੀ ਹੋ ਗਏ ਤਾਂ ਉਹਨਾਂ ਨੂੰ ਬਾਹਰ ਕੱਢ ਦੋ, ਲਿਆਈਂ ਚੱਕ ਕੇ।
ਮੰਮਾ, ਤੂੰ ਵੀ ਦੇ।
ਚਾਕਲੇਟਾਂ ਸਰਾਣੇ ਦੱਸ ਆ ਕੀ ਰੱਖੀ ਬੈਠੀ ਆ।
ਰੁਕ ਜਾ ਫਿਰ।
ਖੋਲੀ ਤੈਨੂੰ ਕੀ ਐ ਇਹ 'ਚ? ਲੈ।
ਮੈਨੂੰ ਤਾਂ ਇਹ ਵਧੀਆ ਲੱਗਦੇ ਬਈ। ਮੰਮਾ ਕੋਲ ਮੈਨੂੰ ਵਧੀਆ ਲੱਗਦੇ ਨੇ।
ਲੈ, ਕਿੰਨੇ ਇਹਦੇ ਥੱਲੇ ਦੇਖੀ ਤਾਂ, ਕਿੰਨੀ ਮੋਟੀ ਤੈਅ ਆ। ਬੱਲੇ, ਚਾਰ ਉੱਪਰ ਆ, ਚਾਰ ਥੱਲੇ ਆ, ਰੱਖ ਦੇ।
ਦੋ, ਚਾਰ, ਪੰਜ, ਛੇ, ਸੱਤ, ਅੱਠ, ਨੌ, 9, 10, 11, 12, 13 ਨੇ ਕੁੱਲ।
4 ਤੇ 4 8, 9, 10, 11।
ਕੁੱਲ ਦੋ ਇੱਥੇ ਹੋਣਗੇ।
13, ਹਲੇ ਦੋ ਡੱਬੇ ਉਹ ਮੂੰਗਫਲੀ ਦੇ ਭਰੀ ਬੈਠੀ ਆ। ਗੱਚਕ ਦੇ ਸੱਚ, ਇਹਦਾ ਖਾ ਲੈਂਦੇ ਆ। ਆਹ ਦੂਜੀ ਗੱਚਕ ਆ ਬਾਈ, ਉਹ ਦੂਜੀ ਆ, ਉਹਦੇ ਵਾਲੀ ਆ, ਉਹ ਤਿਲਾਂ ਵਾਲੀ।
ਬਾਕੀ ਮੰਮਾ ਨੂੰ ਪੁੱਛ ਲਾਂਗੇ।
ਆ ਰੱਖ ਦੇ ਬਸ।
ਤੈਅ ਤਾਂ ਲਾ ਦੀ ਇਹਨਾਂ ਦੀ ਵੀ। ਪੂਰੇ ਤੇਰਾ ਮਿੱਠਾ ਲਾ ਦਿਓ। ਮੈਂ ਹੁਣ ਕਹਿ ਦਿੰਦੀ ਹਾਂ ਮੈਂ।
ਆ ਰੱਖ ਦੇ ਗੱਚਕ। ਗੱਚਕ। ਮੈਂ ਵੀ ਉਹ ਚ ਇੰਨੇ ਪੀਸ ਤੇ ਸੈਂਡਵਿਚ ਦੇ, ਸੈਂਡਵਿਚ ਦੇ ਇੰਨੇ ਪੀਸ ਤੇ।
ਹੋਰ ਕਿਹਾ ਤਾਂ ਸੀਗਾ ਵੀ ਇੱਕ ਡੱਬਾ ਲਿਆ ਜਦ ਮੈਂ।
ਜਦ ਮੈਂ ਚਾਰ ਕਿਹਾ ਤਾ ਉਹਨੂੰ।
ਕਿਹਾ ਤਾਂ ਸੀ। ਹਾਂ ਭਾਈ। ਉਹ ਸੈਂਡਵਿਚ ਸੱਚ ਨੂੰ ਫਰਿੱਜ 'ਚ ਰੱਖ ਦਿੰਦੀ।
ਕਿਆ?
ਸੈਂਡਵਿਚ। ਹੁਣ ਤਾਂ ਮੌਸਮ ਠੀਕ ਆ, ਪਰ ਕੀ ਪਤਾ ਹੁਣ ਕਿ ਰਹਿਣ ਦੀ ਹੈ।
ਵੇ ਮੈਨੂੰ ਨਹੀਂ ਇਹ ਚੀਜ਼ ਦਾ ਪਤਾ, ਮੈਂ ਨਹੀਂ ਖਾਂਦਾ।
ਉਹ ਰੱਖੇ ਦੇ, ਮਾੜੀ ਜਿਹੀ ਠੰਡੀ ਆ।
ਲਿਆ ਦੇ।
ਤੇ ਲਿਆ ਕੇ ਰੱਖ ਦੇ, ਜੇ ਖਰਾਬ ਹੋ ਗਏ ਪੈਸੇ ਲਾਏ। ਮੈਂ ਇੱਕ ਕਿਹਾ ਤਾ।
ਸੈਂਡਵਿਚ ਅਸੀਂ ਤਾਂ ਲਿਆਉਣੇ ਨਹੀਂ, ਮਨਪ੍ਰੀਤ ਡਾਈਟ ਤੇ ਆ। ਇੱਕ ਦਿਨ ਅੱਗੇ ਡਾਈਟ ਸ਼ੁਰੂ ਕਰੀ ਤੇ ਉਦਣ ਅੱਠ ਕੁ ਖਾਧੇ ਤੇ ਉਹ ਵੀ ਵੀਡੀਓ YouTube ਤੇ ਮਿਲ ਜੂਗੀ। ਖਾ ਖੂ ਕੇ ਅੱਠ ਸੈਂਡਵਿਚ ਕਹਿੰਦੀ ਲਓ ਜੀ, ਆਪਾਂ ਅੱਜ ਤੋਂ ਡਾਈਟ ਤੇ ਆ।
ਸੈਂਡਵਿਚ ਵਾਲੀ ਡਾਈਟ ਆ ਮੰਮਾ।
ਰੋਟੀ ਤਾਂ ਨਹੀਂ ਖਾਣੀ ਅੱਜ ਤਾਂ?
ਕਿਉਂ, ਕਾਹਦੇ ਨਹੀਂ? ਮੈਂ ਇੱਕ ਅੱਧਾ ਹੀ ਖਾਧਾ।
ਹੂੰ।
ਅੱਜ ਤੇ ਇੱਕ ਅੱਧਾ ਹੀ ਖਾਧਾ।
ਮੰਮਾ, ਰੋਟੀਆਂ ਕਾਹਦੇ ਵਾਲੀ ਬਣਾਉਣੀ?
ਰੋਟੀ ਖਾਧੀ ਆ।
ਮੇਰੇ ਵਾਲੀ ਬਣਾਤੀ?
ਉਹ ਬਣਾਉਣੀ ਆ, ਸਾਫ ਰੋਟੀ ਤਾਂ ਪਕਾ ਲਾਂ।
So thank you.
ਕਿੰਨੇ?